ਹੈਲੋ।
ਹੈਲੋ।
ਹਾਂਜੀ, ਕਿੱਦਾਂ?
ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ। ਕਿੱਦਾਂ ਯਾਦ ਕੀਤਾ ਅੱਜ?
ਯਾਰ, ਯਾਦ ਯੂਦ ਕੀ ਕਰਨਾ, ਤੁਸੀਂ ਕਿਉਂ ਮੇਰੇ ਪਿੱਛੇ ਪਏ ਹੋਏ ਹੋ?
ਕਿਉਂ, ਮੈਂ ਕੀ ਕੀਤਾ?
ਮੈਂ ਤੁਹਾਡਾ ਕੀ ਵਿਗਾੜਿਆ ਆ?
ਮੈਂ ਕੀ ਕੀਤਾ ਹੁਣ?
ਦੇਖੋ ਯਾਰ, ਮੇਰੇ ਘਰ ਦੇ, ਮੇਰੇ ਰਿਸ਼ਤੇਦਾਰ, ਮੇਰੇ ਫਰੈਂਡ ਸਰਕਲ ਮੈਨੂੰ ਕਹਿ ਰਹੇ ਨੇ ਕਿ ਚਾਚੇ ਮੂਸੇ ਵਾਲੇ ਤੇਰੀ ਪੋਸਟਾਂ ਪਾਈ ਫਿਰਦਾ ਹੈ। ਤੁਸੀਂ ਕਿਉਂ ਮੇਰੇ ਪਿੱਛੇ ਹੱਥ ਧੋ ਕੇ ਮਗਰ ਪਏ ਹੋਏ ਹੋ?
ਪੋ- ਪੋਸਟਾਂ ਗੁਰੂਆ ਸਾਰਾ ਇੰਸਟਾਗ੍ਰਾਮ ਪਾਉਂਦੇ ਆ, ਇਕੱਲਾ ਥੋੜੀ ਪਾਉਂਦੇ ਆ। ਨਾਲੇ ਗੁਰੂਆ ਤੇਰਾ ਪੈਸੇ ਦਾ ਰੌਲਾ ਪੈਂਤੀ ਲੱਖ ਦਾ।
ਹਾਂਜੀ, ਮੈਂ ਉਹਦੀਆਂ ਸਾਰੀਆਂ ਪੋਸਟਾਂ ਦੇਖੀਆਂ, ਮੈਂ ਸਭ ਕੁਝ ਦੇਖਿਆ। ਯਾਰ, ਮੈਂ ਤਾਂ ਕੋਈ ਪੈਂਤੀ ਪੁੰਤੀ ਲੱਖ ਨਹੀਂ ਖਾਧਾ ਹੈਗਾ। ਉਹਨੇ ਮੈਨੂੰ ਵੀਹ ਲੱਖ ਦਿੱਤਾ ਜਦੋਂ ਅਸੀਂ ਬਾਹਰ ਜਾਣਾ ਸੀਗਾ।
ਤੇ ਫਿਰ? ਹਾਂਜੀ।
ਅਸੀਂ ਦੋਨਾਂ ਨੇ ਇਕੱਠਿਆਂ ਦੀ ਫਾਈਲ ਲਗਾਈ ਆ। Then ਉਹਦਾ ਐਕਸੀਡੈਂਟ ਹੋ ਗਿਆ।
ਤੇ
ਐਕਸੀਡੈਂਟ ਹੋਣ ਤੋਂ ਬਾਅਦ ਜਿਹੜਾ ਉਹਦਾ ਵੀਹ ਲੱਖ ਸੀ, ਉਹ ਮੇਰੇ ਕੋਲ ਕਾਫੀ ਟਾਈਮ ਮੇਰੇ ਕੋਲ ਹੀ ਪਿਆ ਰਿਹਾ, ਠੀਕ ਆ। ਤੇ ਫਿਰ ਉਹ ਮੈਨੂੰ ਕੋਈ ਘਰ ਵਿੱਚ ਮੇਰੇ ਪ੍ਰੋਬਲਮ ਆ ਗਈ, ਉਹਦੇ ਕਰਕੇ ਮੈਨੂੰ ਵੀਹ ਲੱਖ ਖਰਚਣਾ ਪਿਆ।
ਤੇ ਵੀਹ ਲੱਖ, ਚੱਲ ਉਹਦਾ ਵੀਹ ਲੱਖ ਹੀ ਮੋੜ ਦੇ ਫਿਰ।
ਦੇਖੋ, ਮੈਂ ਉਹਨੂੰ ਕੋਲ ਟਾਈਮ ਮੰਗਿਆ ਤੇ ਮੈਂ ਉਹਨੂੰ ਕਿਹਾ ਕਿ ਮੈਨੂੰ ਥੋੜਾ ਟਾਈਮ ਦੇ ਦੇ, ਬਟ ਉਹ ਰੁਕੇ ਨਹੀਂ। ਉਹ ਕਦੀ ਪੋਡ ਪੋਡਕਾਸਟ ਕਰੀ ਜਾਂਦਾ ਪਿਆ, ਕਦੀ ਮੇਰੀਆਂ ਸਟੋਰੀਆਂ ਪਾਈ ਜਾਂਦਾ ਪਿਆ। ਏਦਾਂ ਥੋੜ੍ਹਾ ਨਾ ਕਰਨਾ ਚਾਹੀਦਾ। ਮੇਰੇ ਹੁਣ ਵਿਆਹ ਦਾ ਵਿਆਹ ਦਾ ਬਣਿਆ ਹੋਇਆ, ਘਰ ਦੇ ਮੇਰੇ ਵਿਆਹ ਕਰਾਉਣਾ ਚਾਹੁੰਦੇ ਆ। ਹੁਣ ਇਹ ਸਭ ਚੀਜ਼ਾਂ ਦੇਖਣਗੇ ਤੇ ਮੇਰੇ ਨਾਲ ਕੌਣ ਵਿਆਹ ਕਰੂਗਾ?
ਵਿਆਹ ਥੋੜੀ ਹੁਣ ਗੁਰੂਆ, ਪੈਸੇ ਖਾਦੇ ਅਗਲੇ ਨੇ ਤਾਂ ਰੌਲਾ ਪਾਉਣਾ। ਹੁਣ ਵੀਹ ਲੱਖ ਉਹਦਾ ਦੇ ਤੇ ਵਿਆਹ ਕਰਾ ਲਾ, ਅਗਲਾ ਆਪੇ ਪੈ ਚੁੱਪ ਹੋ ਜੇ।
ਪਲੀਜ਼ ਤੁਸੀਂ ਤੁਸੀਂ ਕੁਛ ਮੇਰੀ ਹੈਲਪ ਕਰੋ ਤੇ ਮੈਂ ਮੈਨੂੰ ਇਸ ਚੀਜ਼ ਇਹਨਾਂ ਚੀਜ਼ਾਂ ਤੋਂ ਬਾਹਰ ਕੱਢੋ ਪਲੀਜ਼।
ਤੇ ਮੇਰਾ ਮੇਰਾ ਕੀ ਫਾਇਦਾ ਹੈਲਪ ਕਰਨ ਚ, ਆਹ ਦੱਸ ਪਹਿਲਾਂ।
ਦੇਖੋ, ਅਗਰ ਤੁਸੀਂ ਮੈਨੂੰ ਇਹਨਾਂ ਚੀਜ਼ਾਂ ਵਿੱਚੋਂ ਕੱਢਦੇ ਹੋ ਬਾਹਰ, ਤੁਸੀਂ ਵੀ ਅਗਰ ਪੋਸਟਾਂ ਨਾ ਪਾਓ ਤੇ ਤੁਸੀਂ ਅਗਰ ਜੋ ਕਹੋਗੇ, ਤੁਸੀਂ ਕਹਿੰਦੇ ਹੋ ਕਿ ਮੈਂ ਤੁਹਾਨੂੰ ਪੰਜ ਲੱਖ ਟ੍ਰਾਂਸਫਰ ਕਰ ਦਿਆਂ, ਜਿੱਦਾਂ ਤੁਸੀਂ ਕਹੋਗੇ ਮੈਂ ਉੱਦਾਂ ਕਰ ਦਿਆਂਗੀ।
ਹਾਂਜੀ। ਤੇ ਚੱਲ ਠੀਕ ਆ, ਉਹ ਤੇ ਪੰਜ ਲੱਖ ਕਿੱਥੋਂ ਆਊਗਾ?
ਦੇਖੋ, ਅਗਰ ਤੁਸੀਂ ਕਹਿ ਪੰਜ ਲੱਖ ਮੈਂ ਕਿੱਦਾਂ ਨਾ ਕਿੱਥੋਂ ਤਾਂ ਅਰੇਂਜ ਕਰ ਲਵਾਂਗੀ। ਅਗਰ ਤੁਸੀਂ ਮੈਨੂੰ ਇਹਨਾਂ ਚੀਜ਼ਾਂ ਝੰਜਟ ਚੋਂ ਕੱਢੋਗੇ ਬਾਹਰ ਤੇ ਮੈਂ ਤੁਹਾਨੂੰ ਪੰਜ ਲੱਖ ਦੇ ਦਾਂਗੀ।
ਚਾ ਜੇ ਨਹੀਂ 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 ਪੈਸੇ ਨਹੀਂ ਲੈ- ਨਹੀਂ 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 ਪੈਸੇ ਨਹੀਂ ਲੈਣੇ ਆਪਾਂ।
ਤੁਸੀਂ ਕਹੋਗੇ ਤਾਂ ਟ੍ਰਾਂਸਫਰ ਕਰ ਦਿੰਦੀ ਹਾਂ, ਨਹੀਂ ਤਾਂ ਮੈਂ ਤੁਹਾਡੇ ਫਲੈਟ ਆ ਜਾਊਂਗੀ।
ਜਿਹੜਾ ਤੂੰ ਪੰਜ ਮੈਨੂੰ ਦੇਣਾ, ਉਹ ਚ ਪੰਦਰਾਂ ਹੋਰ ਪਾ ਕੇ ਉਹਦੇ ਮੋੜ।
ਦੇਖੋ, ਬਟ ਫਿਰ ਮੈਨੂੰ ਵੀਹ ਲੱਖ ਪੂਰਾ ਕਰਕੇ ਵੀ ਮੈਨੂੰ ਟਾਈਮ ਤਾਂ ਚਾਹੀਦਾ ਨਾ ਪਲੀਜ਼।
ਪੰਜ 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 ਪੰਜ, ਜਿਹੜਾ ਮੈਨੂੰ ਪੰਜ ਦੇਣਾ ਪੈਂਦਾ, ਕੱਲ ਪੰਜ ਹੋਰ ਕੋਈ ਉੱਠ ਜੂ, ਉਹਨੂੰ ਦੇਣਾ ਪਊ, ਪੰਜ ਪੰਜ ਕਰਕੇ ਉਹਦਾ ਮੋੜ ਦੇ।
ਪਰ ਤੁਸੀਂ ਉਹਨੂੰ ਕਹੋ, ਸਮਝਾਓ ਕਿ ਤੂੰ ਮੇਰੀ ਪੋਸਟਾਂ ਵਗੈਰਾ ਨਾ ਪਾ।
ਚੱਲ ਉਹਨੂੰ
ਮੈਂ ਬਹੁਤ ਅੱਕੀ ਪਈ ਆ, ਇਹ ਨਾ ਹੋਵੇ ਕਿ ਕੱਲ੍ਹ ਨੂੰ ਮੈਂ ਕੁਝ ਕਰ ਲਵਾਂ।
ਚੱਲ ਉਹਨੂੰ ਤਾਂ ਸਮਝਾ ਦਾਂਗੇ, ਪਹਿਲਾਂ ਤੂੰ ਪੈਸੇ ਮੋੜਨੇ ਸ਼ੁਰੂ ਕਰ। ਅਗਲੇ ਨੂੰ ਪੰਜ ਲੱਖ ਦੇ, ਅਗਲੇ ਨੂੰ ਥੋੜਾ ਹੌਸਲਾ ਹੋਊਗਾ ਕਿ ਮੇਰੇ ਪੈਸੇ ਆ।
ਤੁਸੀਂ ਥੋੜਾ ਜਿਹਾ ਉਹਨਾਂ ਸੈਟਲਮੈਂਟ ਕਰੋ, ਉਹਨੂੰ ਸਮਝਾਓ ਕਿ ਪੋਡਕਾਸਟ ਨਾ ਕਰੇ, ਮੇਰੀ ਸਟੋਰੀਆਂ ਨਾ ਪਾਵੇ। ਮੇਰੇ ਘਰ ਦੇ ਸਾਰੇ ਦੇਖ ਰਹੇ ਨੇ, ਉਤੋਂ ਠਰਕੀ ਚਾਚੀ ਵੀ ਮੇਰੀ ਪੋਸਟਾਂ ਪਾਈ ਫਿਰਦਾ। ਪਲੀਜ਼ ਤੁਸੀਂ ਉਹਨੂੰ ਕਹੋ ਕਿ ਮੇਰੀ ਪੋਸਟਾਂ ਨਾ ਪਾਵੇ, ਤੁਸੀਂ ਵੀ ਨਾ ਪਾਓ ਮੇਰੀ ਪੋਸਟਾਂ।
ਚਲੋ ਚਲੋ ਕੋਈ ਨਹੀਂ, ਅਸੀਂ ਪੋਸਟਾਂ ਨਹੀਂ ਪਾਉਂਦੇ ਤੇ ਬਸ ਉਹਦਾ ਪੰਜ ਲੱਖ ਦਾ ਤੇ ਮੰਨ ਲਓ ਉਹਨੂੰ ਪੈਸੇ ਤੇ ਦਓ, ਫਿਰ ਅਗਲਾ ਚੁੱਪ ਹੋਵੇ, ਫਿਰ ਅਸੀਂ ਵੀ ਇਧਰੋਂ ਚੁੱਪ ਹੋ ਜਾਂਦੇ ਆ।
ਮੈਂ ਬਹੁਤ ਜਲਦੀ ਬਹੁਤ ਠੀਕ ਹੈ, ਠੀਕ ਹੈ, ਮੈਂ ਬਹੁਤ ਜਲਦੀ ਤੋਂ ਜਲਦੀ ਮੈਂ ਮੋੜਨ ਦੀ ਕੋਸ਼ਿਸ਼ ਕਰਾਂਗੀ।
ਹੂੰ ਹੂੰ।
ਪਲੀਜ਼ ਤੁਸੀਂ ਉਹਨੂੰ ਸਮਝਾਓ ਕਿ ਇੱਦਾਂ ਨਾ ਕਰੇ, ਮੇਰੀ ਵੀ ਜ਼ਿੰਦਗੀ, ਮੇਰੀ ਜ਼ਿੰਦਗੀ ਤਬਾਹ ਹੋ ਜਾਊਗੀ ਇੱਦਾਂ।
ਚਲੋ ਕੋਈ ਨਹੀਂ, ਕੋਈ ਨਹੀਂ।